ਲਓ ਜੀ ਮਿੱਤਰੋ, ਆਪਣੀ ਹੈਗੀ ਹੈ ਪੂਰੀ ਤਿਆਰੀ ਤੇ ਬੰਦੇ ਵੀ ਆਪਣੇ ਤਕਰੀਬਨ ਸਾਰੇ ਪਹੁੰਚ ਗਏ ਆ। ਤੇ ਲਓ ਜੀ ਮਿੱਤਰੋ, ਆਪਣਾ ਵੀਰ ਹੋਣੀ ਸਾਰੇ ਪਹੁੰਚ ਗਏ ਆ, ਭਲਵਾਨ ਜੀ।
ਲੋ ਜੀ, ਕਰਤੀ ਮੁੰਡਿਆਂ ਨੇ ਕੋਕ ਦੀ ਪਾਰਟੀ ਸ਼ੁਰੂ।
ਨਹੀਂ ਵਰਨਾ।
ਤਿਆਰੀਆਂ ਕਰੀ ਜਾਂਦੇ ਅਨੰਦਪੁਰ ਸਾਹਿਬ ਦੀਆਂ।
ਲਓ ਜੀ, ਬੰਦੇ ਆਪਣੇ ਸਾਰੇ ਪਹੁੰਚ ਗਏ ਆ, ਤਿਆਰ ਬਰ ਤਿਆਰ ਆ ਸਾਰੇ ਮੁੰਡੇ ਤੇ ਆਪਣੇ ਪਰਲੇ ਰੰਗਲ ਰੱਖਣ ਵਾਲੇ ਆ ਮੇਰਾ ਵੀਰ ਤੇ ਸਾਰੇ ਜਾਣੇ ਬਸ ਲੱਗੇ ਹੁਣ ਚੱਲੇ। ਹੁਣ ਆਪਾਂ ਜਾਣਾ ਵਾ ਤਲਬਣ ਫਲੋਰ ਦੇ ਕੋਲ, ਰਵੀ ਭਾਈ ਹੁਣੀ ਉੱਥੇ ਆਪਾਂ ਨੂੰ ਉਡੀਕ ਰਹੇ ਆ। ਉਹਨਾਂ ਦੀਆਂ ਦੋ ਟਰਾਲੀਆਂ ਆਪਾਂ ਨਾਲ ਲੈ ਕੇ ਤੇ ਤਿੰਨ ਹੋ ਜਾਣੀਆਂ ਵਾ। ਤੇ ਕਿਵੇਂ? ਹਾਂਜੀ ਸੰਗਤੋ, ਚੱਲੀਏ। ਉਹ ਵੀ ਸਪਰੇਅ ਵਾਲੀ ਪੀਪੀ, ਉਹ ਪਾਣੀ ਆ। ਲਓ ਜੀ, ਹਾਂਜੀ ਵਿਰਕ ਸਾਹਿਬ, ਠੀਕ ਹੈ ਜੀ। ਸ਼ਾਹ ਜੀ ਓਕੇ, ਸ਼ਾਹ ਜੀ ਚੱਲੀਏ। ਚਲੋ ਜੀ। ਲਓ ਜੀ, ਬੋਲੇ ਸੋ ਨਿਹਾਲ।
ਆ ਸ੍ਰੀ ਅਕਾਲ।
ਲਓ ਜੀ, ਪਹੁੰਚ ਗਏ ਆਪਾਂ ਆਪਣੇ ਤਲਬਣ ਰਵੀ ਭਾਜੀ ਕੇ ਤੇ ਚਾਹ ਬਣਦੀ ਪਈ ਆ ਜੀ ਤੇ ਸਾਰੇ ਜਣੇ।
ਇਹ ਮੇਰਾ ਟਰੈਕਟਰ ਆ।
ਤੇ ਲਓ ਜੀ,
ਇਹਦਾ ਪਿੱਛੇ ਖੜਾ ਆ।
ਆ ਆਪਣਾ ਉਹ ਖੜਾ ਝੋਟਾ। ਲਓ ਜੀ, ਇੱਧਰ ਆ ਰਵੀ ਭਾਜੀ ਦੀ ਟਰਾਲੀ ਆ ਤੇ ਬਾਕੀ
ਆਇਆ ਜੀ ਲਾਡੀ ਭਰਾ ਦਾ।
ਬੰਦੇ ਆਹ ਟਰੈਕਟਰ ਵਾਲੀ ਪੂਰੀ ਅੱਤ ਕਰਾਈ ਆ ਵੀ। ਉਹ ਤੇ ਚੈੱਕ ਕਰੋ ਲੁੱਕ ਟਰੈਕਟਰ ਘੈਂਟ ਆ।
ਦੇ ਉੱਧਰ ਹੀ ਆਇਆ।
ਆਇਆ ਜੀ ਲਾਡੀ ਭਰਾ ਦਾ ਟੈਟੂ ਹੁਣ ਪਵਾ ਕੇ ਲੈ ਕੇ ਆਏ ਆ ਅੱਜ ਪਤਾ ਨਹੀਂ ਅੱਜ ਕੱਲ ਵਿੱਚ ਪਵਾ ਕੇ ਲੈ ਕੇ ਆਏ ਆ।
ਲਾਡੀ ਲਾਡੀ ਜੋ ਜਿਹੜਾ ਉੱਥੇ ਬਾਹਰ ਭਾਈ
ਨਹੀਂ ਨਹੀਂ, ਲਾਡੀ ਪੈਂਚਰ ਵਾਲਾ ਨਾ ਆਪਣੇ ਖਾਲਸਾ ਸਕੂਲ ਲੱਗੇ।
ਆਹ ਤੇ ਇਹ ਵੀ ਇਹਦਾ ਤੁਹਾਨੂੰ ਦੱਸ ਦੱਸਣ ਦੀ ਲੋੜ ਹੀ ਨਹੀਂ ਵੀਰ ਜੀ ਦਾ, ਤੁਹਾਨੂੰ ਪਤਾ ਹੀ ਆ ਇਹ ਭੋਰਾਂ।
ਇਹ ਲਾਡੀ ਜੋਲ, ਇਹ ਲਾਡੀ ਜੋਲ ਦਾ।
ਲਓ ਜੀ, ਰਵੀ ਭਾਜੀ ਵੱਲੋਂ ਚਾਹ ਦੀ ਸੇਵਾ, ਬਹੁਤ ਬਹੁਤ ਧੰਨਵਾਦ ਜੀ। ਰਾਜਾ ਵੀਰ ਤੇ ਆਪਣਾ
ਕਿਸੇ ਗੱਲ ਕਰਤੀ, ਬਾਜ਼ਾਰ ਦੇ ਦਰਸ਼ਨ ਕਰਨ ਲੱਗੇ।
ਹੱਥ 'ਚ ਚੱਕਿਆ ਮੈਨੂੰ ਤਾਂ ਉਹਦੇ।
ਮੋਟਰ ਵੱਜ ਜਾਣਾ ਵਾਲੇ
ਤੁਹਾਨੂੰ ਪਤਾ ਜਿਹੜੇ।
ਸਾਨੂੰ ਸੀਗਾ ਵੀ ਇੱਥੋਂ ਦੋ ਕੁ ਢਾਈ ਵਜੇ ਤੁਰ ਪਾਂਗੇ, ਪਰ ਵੀਰ ਹੁਣਾਂ ਨੇ ਤਿੰਨ ਸਾਢੇ ਤਿੰਨ ਹੀ ਵਜਾ ਦਿੱਤੇ ਆ। ਤੇ ਲੋ ਉਸਤਾਦ ਜੀ, ਤੇ ਮੈਂ ਕਹਿੰਦਾ ਰਹਿ ਲਈਏ, ਕੱਲ ਨੂੰ ਸਵੇਰੇ ਤੁਰ ਪਈਏ ਹਨਾ, ਸਵੇਰੇ ਤੁਰ ਪੈਂਦੇ ਸਹੀ ਹੈ ਨਾ, ਸਵੇਰੇ ਤੁਰਾਂਗੇ।
ਕੀ ਕੀ ਫਾਇਦਾ, ਠੰਡੇ ਠਾਰ ਤੁਰਾਂਗੇ।
ਆਓ ਉਹ ਤੁਰ ਪਿਓ, ਚੱਲੀਏ। ਸਾਨੂੰ ਰੁਕੇ ਚੱਲੀਏ। ਕਿੱਦਾਂ, ਕਿੰਨਾ ਕੁ ਰਹਿੰਦਾ ਕੰਮ ਇਹਨਾਂ ਦਾ?
ਬਹੁਤ ਤੁਰ ਪਏ, ਤੁਰ ਪਏ, ਚਲੋ ਵੀਰ।
ਉਹ ਮੇਰਾ ਵੀਰ ਤੁਰ ਪਾ ਯਾਰ ਹੁਣ, ਯਾਰ ਤੁਰਦੇ ਨਹੀਂ ਹੈਗੇ ਯਾਰ, ਦੱਸ ਕੀ ਕਰੀ ਜਾਂਦੇ ਆ।
ਟਾਈਮ ਤਾਂ ਲੱਗ ਹੀ ਜਾਂਦਾ।
ਹੋਰ ਯਾਰ ਬਹੁਤ ਟਾਈਮ ਲਾਤਾ।
ਕਰਦੇ ਨੂੰ ਆਪਾਂ ਤਾਂ ਦੋ ਵਜੇ ਆਏ, ਬਾਰਾਂ ਵਜੇ ਤੁਰਨਾ ਸੀਗਾ, ਬਾਰਾਂ ਵਜੇ ਇੱਥੇ ਆਪਾਂ ਪਹੁੰਚਣਾ ਸੀਗਾ, ਦੇਖ ਲਾ ਕਿ ਨਹੀਂ।
ਹੂੰ ਹੋਰ ਕੀ ਦੇ ਲੈ ਉਹ ਕਿੱਦਾਂ ਕਿੰਨਾ ਟਾਈਮ ਲੱਗ ਗਿਆ ਦੇ ਲੈ।
ਤੇ ਉਹਨਾਂ ਦੇ ਵੱਸ ਦਾ ਨਹੀਂ ਰਹਿ ਗਿਆ।
ਆਹ ਲੈ ਫੜ, ਚੱਕ ਲੋ।
ਟੋਲਾ
ਚਲੋ ਬੈਠੋ ਯਾਰ, ਚੱਲੀਏ, ਬਹੁਤ ਟਾਈਮ ਲਾਤਾ। ਪਤਾ ਨਹੀਂ ਮੋਰੇ ਮੈਂ ਇਕੱਲਾ ਹੀ ਚਲਾਉਣਾ ਹੁਣ ਆ, ਮਸਤ ਕਾ ਜਾਣਾ ਮੇਰੇ ਨਾਲ।
ਬਾਬਾ ਆਉਣ ਲੱਗਾ। ਚਲੋ ਜੀ, ਲੱਗੇ ਇੱਥੋਂ ਤੁਰਨ ਆਪਾਂ ਤਲਬਣ ਤੋਂ, ਤੇ ਜਿੱਥੇ ਆਪਣੇ ਵਿਰਕ ਭਰਾ ਦੇ ਨਾਨਕੇ ਆ ਇਸ ਪਿੰਡ ਪੰਜਾਬ ਵਾਲੇ ਦੇ ਜਾ ਕੇ ਕੱਲ ਨੂੰ। ਅਸੀਂ ਸਵੇਰ ਇੱਥੇ ਖੱਜਲ ਹੋਣ ਡਿਆ ਤਲਬਣ ਦੇ ਲਾ। ਮੈਂ ਵੀ ਕਹੀ ਜਾਂਦਾ ਵੀ ਟਰਾਲੀ ਟੱਪਣ ਕਾਹਤੋਂ ਡਈ ਆ ਯਾਰ ਬਾਹਲਾ।
ਮੈਂ ਹੁਣੀ ਟੱਪਣੀ।
ਹੁਣ ਤਾਂ ਟੱਪਣੀ ਨਹੀਂ ਅੱਗੇ, ਪਰ ਜਿਹੜੀ ਉਹਨੇ ਭੋਰੀ ਉਹਦੇ ਤਾਂ ਬਣਦੀਆਂ ਛੱਡਣੀਆਂ। ਲਓ ਜੀ, ਇਹਦਾ ਪਾਣੀ ਲੈਣਾ ਮੁੰਡੇ ਨੇ। ਹਾਂਜੀ ਖਾਲਸਾ ਜੀ, ਠੀਕ ਠਾਕ ਜੇ ਯਾਰ ਆ।
ਓਕੇ ਓਕੇ ਐਨ।
ਲਓ ਜੀ, ਪਾਣੀ ਦੀ ਲੱਗੇ ਆ ਪੇਟੀ ਲੈਣ, ਕਦੇ ਕਿਤੇ ਰੋਕ ਲੈਂਦੇ, ਕਦੇ ਕਿਤੇ ਰੋਕ ਲੈਂਦੇ, ਪਾਣੀ ਨਹੀਂ ਪਸੰਦ ਆਉਂਦਾ ਇਹਨਾਂ ਨੂੰ।
ਆਹ ਸਰਕਾਰ ਨਾ ਛੜਾ ਫਿਰ ਕੀ ਜਾਣਾ।
ਹਾਂ, ਬਾਅਦ ਇੱਥੋਂ ਹੁਣ ਅਸੀਂ ਤੁਰਨਾ ਨਹੀਂ, ਖਿੱਚੀ ਜਾਣਾ ਮੁੜ ਕੇ ਅਨੰਦਪੁਰ ਸਾਹਿਬ ਜਾ ਕੇ ਰੁਕਣਾ। ਲਓ ਜੀ, ਲਓ ਜੀ, ਆਪਾਂ ਫੇਰ ਰੁਕ ਗਏ ਆ।
ਜਿਹੜਾ ਤੇਰਾ ਦੋਨਾਂ ਦਾ ਸੀਗਾ।
ਜਿਹੜਾ ਸਾਡਾ ਮੋਹਰਲਾ ਛੱਤੀ ਦੀ ਸੀਗਾ, ਉਹਦੀ ਲਾਈਟ ਦਾ ਨਟ ਡਿੱਪਿਆ ਤਾਂ ਕਰਕੇ, ਤੇ
ਤੇਰਾ ਤੇਰਾ ਕਦੋਂ ਦਾ ਬਣਿਆ ਚੈਨਲ?
ਮੈਂ ਤਾਂ ਚਾਰ ਤਰੀਕ ਨੂੰ ਬਣਾਇਆ।
ਲਓ ਜੀ, ਤੇ ਉਹਦੇ ਕਰਕੇ ਆਪਾਂ ਰੁਕੇ ਹੋਏ ਆ।
ਮੇਰਾ ਆਪਣਾ ਕਿੰਨੇ ਸਾਲ ਹੋ ਗਏ ਕੀਤੇ? ਗਿਆਰਾਂ ਸਾਲ, ਗਿਆਰਾਂ ਸਾਲ ਹੋ ਗਏ।
ਇਹ ਤਾਂ ਬਹੁਤ ਟਾਈਮ ਹੋ ਗਿਆ।
ਇਹੀ ਜਿਹੜਾ ਚਲਾਉਣਾ ਫਿਰ ਤਾਂ ਤੇਰੀ ਰੀਚ ਬਹੁਤ ਡਾਊਨ ਹੋਈ ਹੋਣੀ ਆ।
ਹਾਂ, ਇਹ ਤਾਂ ਬਹੁਤ ਚਿਰ ਦਾ ਬਣਿਆ।
ਮੈਂ ਗਿਆਰਾਂ ਸਾਲ ਪਹਿਲਾਂ ਵੀਡੀਓ ਵੀਡੀਓ
ਤੇ ਹੁਣ
ਪਹਿਲਾਂ ਬਣਿਆ ਆ
ਪਾਈਆਂ ਸੀਗੀਆਂ।
ਇਹਦਾ ਆਪਣਾ ਨਟ ਲੱਗੂਗਾ, ਨਟ ਪਾ ਕੇ ਤਾਂ ਫੇਰ ਤੁਰਦੇ ਆ ਬਾਕੀ।
ਵੀਡੀਓ ਵੀਡੀਓ ਦੁਬਾਰਾ ਬਣਾਉਣਾ ਚਾਹੀਦਾ ਜੀ, ਨਵਾਂ ਨਵਾਂ ਬਣਾਉਣਾ।
ਲੈ ਕੇ ਜਿਹੜਾ ਹੋਵੇ ਉਸ ਨੂੰ ਸਿਰ ਨਹੀਂ ਚੜਾਈਦਾ।
ਹਾਂ, ਲਓ ਜੀ ਭਾਜੀ, ਰਾਹ ਜਾਂਦੇ ਸੀਗੇ ਤੇ
ਰੋਕ ਲਾ ਇੱਥੇ ਤੇ ਗੱਡੀਆਂ ਰੋਕ ਲਾ।
ਆਹੋ, ਤੇ ਆਹ ਰੋਕਦੇ ਇੱਧਰ ਗੱਡੀਆਂ ਇੱਥੇ। ਤੇ ਇੱਧਰ ਭਾਜੀ ਹੁਣਾਂ ਨੇ ਕਿਸੇ ਦਾ ਵਿਚਾਰੇ ਦਾ ਟਰੈਕਟਰ ਟਰਾਲੀ ਥੱਲੇ ਖੱਤੇ 'ਚ ਲੱਥ ਗਿਆ, ਤੇ ਉਹਨਾਂ ਕੋਲ ਟੋਚਨ ਹੈ ਨਹੀਂ ਸੀ, ਟਰੈਕਟਰ ਉਹਨੇ ਖੜਾ ਕੀਤਾ ਸੀ। ਤੇ ਚਲੋ ਮੈਂ ਕਿਹਾ ਗੁਰੂ ਘਰ ਤਾਂ ਚੱਲੇ, ਇਹ ਵੀ ਇੱਕ ਸੇਵਾ ਲੇਖੇ ਲੱਗਣੀ ਸੀਗੀ। ਰੋਕਦੇ ਇੱਥੇ ਗੱਡੀ। ਠੀਕ ਆ ਭਾਈ, ਓਕੇ ਆ, ਕੱਢ ਦੂਗਾ। ਚੱਲ ਸੈੱਟ ਆ, ਲੋ ਲਾ ਲਈ ਉਦਾਂ, ਲੋ ਲਾ ਲਈ। ਹਾਂ, ਲਓ ਜੀ,
ਨਹੀਂ
ਤੇ ਵੀਰ ਭਰਾ ਦੀ ਹੈਲਪ ਲਾ। ਇਧਰਲੀ ਬ੍ਰੇਕ ਘੁੱਟ ਭਾਈ, ਔਰਲੀ ਬ੍ਰੇਕ ਘੁੱਟੀ, ਮਾੜੀ ਮਾੜੀ ਘੁੱਟ ਨਾਲ। ਲਓ ਜੀ, ਸਾਨੂੰ ਟਾਈਮ ਲੱਗ ਗਿਆ ਚੰਗਾ। ਪਾਣੀ ਕਿਹੜੀ ਸਮਾਜ ਸੇਵਾ ਕਰਨ ਲੱਗ ਪਈ ਦੀ ਆ।
ਪਹਿਲਾਂ ਬੰਦਾ ਆ ਪੁੱਛ ਲਾ ਦੋਗੇ।
ਰੂਬਲ ਵੀ ਹੁਣ ਗਾਲਾਂ ਕੱਢਦਾ ਮੂੰਹ ਚੱਕ ਕੇ।
ਇਹਦੇ ਪੰਜਾਹ ਬੰਦੇ ਹੁੰਦੇ ਆਲੇ ਅੱਗੇ ਲੱਗ ਗਿਆ।
ਆ ਲੈ, ਲਓ ਜੀ, ਪਰ ਸੁੱਟਿਆ ਬਹੁਤ ਕਸੂਤੇ ਥਾਂ ਵਾ, ਤਾਈਓ ਕਹਿੰਦੇ ਵੀ ਸਿਆਣੇ ਸਿਆਣੇ ਬੰਦੇ ਨੂੰ ਨਾ ਇਹ ਦਿਆ ਕਰੋ ਟਰੈਕਟਰ ਜਿਹੜਾ ਬਾਹਲਾ ਸਿਆਣਾ।
ਲਓ ਜੀ, ਆਪਾਂ ਰੁਕੇ ਆ, ਨਾਲੇ ਤਾਂ ਇੱਥੇ ਪੰਡਾਲ ਲੱਗਾ ਵਾ ਤੇ ਨਾਲੇ ਲੰਗਰ ਆ। ਲੰਗਰ ਦੇਖਦੇ ਕਾਹਦਾ ਵਾ। ਆਪਾਂ ਰੁਕੇ ਆ ਬਲਾਚੌਰ ਦੇ ਕੋਲ, ਇਹ ਹੈਗਾ ਵਾ ਬਲਾਚੌਰ। ਮੁੰਡਿਆ ਰੁਮਾਲ ਬੰਨ। ਤੇ ਲਓ ਵੀ ਦੂਜਾ ਵੀ ਆਪਣਾ ਤਿਆਰ ਆ
ਕਹਿੰਦੇ ਭਾਈ ਵਾਹਿਗੁਰੂ ਜੀ ਦੀ ਕਿਰਪਾ ਨਾਲ ਲੰਗਰ ਪਹੁੰਚ ਗਿਆ ਵਾ ਤੇ ਲੰਗਰ ਤੇ ਆ ਗਏ ਆ ਜੀ, ਖਾਣ ਲੱਗੇ ਆ, ਡਟ ਕੇ ਮੁਕਾਬਲਾ ਕਰਾਂਗੇ ਮੇਰੇ ਵੀਰਿਓ।
ਪੂਰੇ। ਉਹ ਆਜੋ ਮੁੰਡੇ, ਤੁਸੀਂ ਨਹੀਂ ਛਕਣਾ? ਲਓ ਜੀ, ਆਪਾਂ ਪਹੁੰਚ ਗਏ ਆ ਲੰਗਰ ਤੇ। ਤੇ ਆਪਣਾ ਅੰਗੜ ਭਰਾ ਆਏ ਵੀਰ, ਛਕੀਏ ਵੇ ਫੁਲਕਾ ਪ੍ਰਸ਼ਾਦਾ ਪਾਣੀ। ਠੀਕ ਆ, ਚਲੋ ਬੇਟਾ ਆਇਓ ਫਿਰ, ਆਇਓ ਫਿਰ, ਅੱਧੇ ਨਿਆਰੇ ਲੈਣੇ ਤੁਸੀਂ ਮੇਰੇ ਨਾਲ। ਲਓ ਜੀ, ਲਓ ਜੀ, ਲੰਗਰ ਦੀ ਸੇਵਾ। ਫੁਲਕਾ ਛਕ ਲਿਆ ਸਾਰਿਆਂ ਨੇ, ਸਾਰੇ ਵੀਰਾਂ ਨੇ। ਤੂੰ ਛਕ ਲਿਆ ਫੁਲਕਾ? ਫੁਲਕਾ ਛਕ ਲਿਆ ਵਾ। ਤੇ ਮੇਰਾ ਵੀਰ ਦੁੱਧ ਦੁੱਧ ਛਕਦੇ ਪਏ ਮੁੰਡੇ।
ਉਹ ਕੀ ਹੈ
ਹੁਣ ਸਾਡਾ ਪਹਿਲਾ ਲੰਗਰ ਸੀਗਾ, ਅਸੀਂ ਪਹਿਲੇ ਲੰਗਰ ਦੀ ਬ੍ਰੇਕਾਂ ਮਾਰਦੇ ਆ, ਕਿਉਂਕਿ ਸਵੇਰ ਦੇ ਤੁਰੇ ਆ, ਭੁੱਖ ਬਹੁਤ ਲੱਗੀ ਸੀ। ਘਰੋਂ ਸਵੇਰ ਦੇ ਤੁਰੇ ਆ, ਤਿੰਨ ਘੰਟੇ ਤਲਬਣੀ ਲਾਤੇ ਸੀ, ਤਾਂ ਕਰਕੇ ਖਾਧਾ ਨਹੀਂ, ਉੱਥੇ ਚਾਹ ਹੀ ਪੀਤੀ ਆ। ਪਹਿਲਾ ਲੰਗਰ ਸੀ, ਅਸੀਂ ਇੱਥੇ ਬ੍ਰੇਕਾਂ ਮਾਰਦੇ ਆ। ਲਓ ਜੀ। ਹਾਂਜੀ, ਆਪਾਂ ਅਨੰਦਪੁਰ ਦੇ ਨੇੜੇ ਹੀ ਆ ਗਏ ਆ ਤੇ ਬੰਦੇ ਕਹਿੰਦੇ ਢੂਈਆਂ ਦੁਖਣ ਲੱਗ ਪਈਆਂ ਤੇ ਟਰੈਕਟਰ ਲੈ ਰੋਗ ਆਹ। ਜਿਹੜੇ ਬੰਦੇ ਆ ਨਾ, ਇਹ ਜ਼ਿਆਦਾ ਥੱਕਦੇ ਆ, ਕਹਿੰਦੇ ਥਕਾਉਂਦਾ ਬਹੁਤ ਟਰੈਕਟਰ। ਰਾਏ ਵੀਰ, ਕੀ ਹੋਇਆ? ਰਾਏ ਵੀਰ ਰੁਕੇਗਾ ਤੂੰ?
ਫੱਟੇ ਟੁੱਟ ਗਏ,
ਪੱਟੀਆਂ ਟੁੱਟ ਗਈਆਂ।
ਇਹਦੇ ਵੀਰ ਜੀ ਉੱਥੇ ਟੁੱਟ ਗਏ, ਤੁਹਾਡੀਆਂ ਗੰਨੀਆਂ ਟੁੱਟ ਗਈਆਂ।
ਇਹ ਉਹ ਤਾਂ ਪਿੱਛੋਂ ਨਿਕਲ ਗਏ, ਇਹ ਟੁੱਟ ਗਈਆਂ ਉੱਪਰੋਂ।
ਦਿਖਾ ਉਹਦੇ ਬੰਦੇ ਡਿੱਗਦੇ ਡਿੱਗਦੇ ਰੁਕੇ ਬੰਦੇ।
ਇਹ ਟਰੈਕਟਰ ਭੱਜਦਾ ਬਹੁਤ ਆ, ਪਰ ਭੱਜਣ ਦੇ ਨੁਕਸਾਨ ਦਿਖਾਉਂਦੇ ਤੁਹਾਨੂੰ ਹੁਣ।
ਆ ਪਿੱਛੇ ਦਿਖਾ
ਟਰੈਕਟਰ ਦੀਆਂ ਬਾਲੇ ਤੋੜ ਦਿੱਤੇ ਜਿਹੜੇ ਵਿੱਚ ਹੈ।
ਬੱਲੀਆਂ ਵੀ ਤੋੜਦੀਆਂ ਸਾਰੀਆਂ ਹੀ।
ਉਧਰ ਹੀ ਦਿਖਾਉਣਾ ਮੈਂ ਜਾ ਯਾਰ।
ਪਾਲੀ ਦਾ।
ਇਹ ਸਾਨੂੰ ਕਹਿੰਦੇ ਤੁਸੀਂ ਨਾਲ ਨਹੀਂ ਸਾਡੇ ਰਲਦੇ, ਠੀਕ ਨਹੀਂ? ਤੇ ਨਾਲ ਰਲਦੇ ਹੋ ਤੁਸੀਂ, ਨੁਕਸਾਨ ਦੇਖ ਲਓ। ਉਹ ਵੀ ਟੁੱਟ ਗਈ ਆ, ਇੱਕੋ ਹੀ ਟੁੱਟੀ, ਉਹ
ਬੱਤੀ ਜਿੱਤ ਹੋਣ ਵਾਲੀ ਹੈ ਤਿਲਕਣ ਵਾਲੀ।
ਟੁੱਟਣ ਵਾਲੀ ਆ। ਆ ਵੀ ਟੁੱਟ ਗਈ ਆ ਇੱਕ ਤੇ ਆ ਵੀ। ਉਹ ਦੇਖ, ਉਹ ਥੱਲੇ ਨਿਕਲੀ ਸੀ।
ਇਹ ਪਾਵਰ ਹੀ ਉਹ ਟਰੈਕਟਰ ਦੀ ਭਾਜੀ, ਗੱਲ ਇਹ ਆ।
ਪਾਵਰ ਇੱਥੇ ਇੱਥੇ ਮਾਰਨ ਡਿਆ ਇਹ। ਮੈਨੂੰ ਕਹਿੰਦੇ ਭਜਾਉਂਦਾ ਨਹੀਂ ਹੈਗਾ ਤੂੰ ਤੇ ਟਰੈਕਟਰ ਭੱਜਦਾ ਨਹੀਂ ਹੈਗਾ। ਇਹ ਇਦੂ ਦਾ ਨਾਂ ਹੀ ਭਜਾਉਣ ਹੌਲੀ ਲੈ ਜਾਣਾ ਇਹਨਾਂ ਨੇ। ਪਹਿਲਾਂ ਪਿੱਛੇ ਗੰਨੇ ਪਿੰਡ ਫੱਟੇ ਸੱਟ ਕੇ ਆਏ ਤੁਸੀਂ, ਪਹਿਲਾਂ ਗੰਨੇ ਪਿੰਡ ਕੋ ਤੁਸੀਂ ਫੱਟਾ ਸੱਟ ਕੇ। ਤੇ ਸੰਗਤ ਬਹੁਤ ਜ਼ਿਆਦਾ ਵਾ ਤੇ ਪੁਲਿਸ ਦਾ ਵੀ ਪਹਿਰਾ ਬਹੁਤ ਜ਼ਿਆਦਾ ਵਾ ਤੇ ਟੋਟਾਂ ਦਾ ਵੀ ਬਹੁਤ ਜ਼ਿਆਦਾ ਪਹਿਰਾ ਵਾ। ਸਰਕਾਰ ਦੇ ਟੋਟ ਬਹੁਤ ਤੁਰੇ ਫਿਰਦੇ ਆ ਹਰੇਕ ਸਾਲ ਦੀ ਤਰ੍ਹਾਂ ਵੀ ਕਿੰਨਾ ਰੱਛ ਵੱਧਦਾ ਘਟਦਾ, ਘਟਦਾ ਵਾ ਜਾਂ ਵੱਧਦਾ ਵਾ। ਤੇ ਲਓ ਜੀ, ਟਰੈਕਟਰ ਵੀ ਬਹੁਤ ਬਹੁਤ ਸੋਹਣੇ ਸੋਹਣੇ ਲੈ ਸ਼ਿੰਗਾਰੇ ਮੁੰਡਿਆਂ ਨੇ, ਬਹੁਤ ਵਧੀਆ। ਤੇ ਬਾਕੀ ਵਾਹਿਗੁਰੂ ਸਿੱਖ ਕੌਮ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਬਾਕੀ ਤਾਂ ਨੈਕਸਟ ਵੀਡੀਓ ਦਿਖਾਉਂਦੇ ਆ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆ ਸ਼੍ਰੀ ਅਨੰਦਪੁਰ ਸਾਹਿਬ ਤੇ ਆਪਾਂ ਥੋੜਾ ਜਿਹਾ, ਕਿਉਂਕਿ ਬਹੁਤ ਜ਼ਿਆਦਾ ਸੰਗਤ ਆ ਨਾ, ਬਹੁਤ ਜ਼ਿਆਦਾ ਇਕੱਠ ਆ, ਤੇ ਉਹਦੇ ਕਰਕੇ ਤਾਂ ਆਪਣੇ ਟਰੈਕਟਰ ਟਰਾਲੀ ਥੋੜੇ ਪਿੱਛੇ ਲੱਗ ਗਏ ਆ, ਆਪਾਂ ਇੱਥੇ ਲਾ ਦਿੱਤੇ ਆ। ਤੇ ਇੱਥੇ ਆਪਾਂ ਟਰਾਲੀਆਂ ਡੱਕਦੇ ਆ। ਇੱਥੇ ਆਪਣਾ ਪੜਾਅ ਸੀਗਾ, ਇੱਧਰ ਨਿਹੰਗ ਸਿੰਘ ਆ ਆਪਣੇ, ਤੇ ਇਹ ਰਵੀ ਭਾਈ ਨੂੰ ਜਾਣਦੇ ਸੀਗੇ, ਉਹਨਾਂ ਦੇ ਮਿੱਤਰ ਸੀਗੇ, ਤੇ ਤਾਂ ਕਰਕੇ ਇੱਥੇ ਡੱਕਦੀਆਂ। ਤੇ ਬਾਕੀ ਚਲੋ ਹੁਣ ਫੁਲਕਾ ਛਕਣ ਚੱਲੇ ਆ ਤੇ ਦੇਖਦੇ ਆ ਜੇ ਮੱਥਾ ਹੁਣ ਪਲਾਨ ਬਣਿਆ ਹੁਣ ਟੇਕ ਲਾਂਗੇ, ਪਰ ਇਰਾਦਾ ਸਾਡਾ ਇਹ ਸਵੇਰੇ ਤੜਕੇ ਇਸ਼ਨਾਨ ਕਰਕੇ ਤੇ ਉਦੋਂ ਬਾਅਦ ਮੱਥਾ ਟੇਕਾਂਗੇ ਹਨਾ। ਤੇ ਸਾਰੇ ਮੁੰਡੇ ਰੈਡੀ ਹੋਣ ਡਏ ਆ। ਤੇ ਲਓ। ਹਾਂਜੀ, ਆਪਾਂ ਆ ਗਏ ਆ ਪੂਰਾ ਤਖਤ ਦੇ ਅਨੰਦਪੁਰ ਸਾਹਿਬ ਜੀ ਦੇ ਕੋਲ ਆ ਗਏ ਆ। ਤੇ ਇੱਥੇ ਰੇਹੜੀ ਮਾਰਕੀਟ ਆ ਸਾਰੀ ਇੱਥੇ ਦੀ। ਤੇ ਅਸੀਂ ਹੁਣ ਫੁਲਕਾ ਛਕਣਾ ਵਾ ਤੇ ਸਾਰੇ ਜਣੇ ਅਸੀਂ ਹੁਣ ਇੱਧਰ ਆਏ ਆ, ਫੁਲਕਾ ਛਕਾਂਗੇ। ਫੁਲਕਾ ਛਕ ਕੇ ਤਾਂ ਫਿਰ ਦੇਖਦੇ ਆ ਕੀ ਮਾਹੌਲ ਚਾਲ ਆ। ਹਾਂਜੀ
ਕਹੈ ਜਮ ਕਾ ਨਾਨਕ ਮਨ ਤਨ ਸੁਖੀ ਰਤੜੇ ਪਿਆਰੇ।
ਲਓ ਜੀ, ਅਹ ਮੱਥਾ ਟੇਕ ਆਏ ਆ ਆਪਾਂ ਤੇ ਉਹਦਾ ਆਪਾਂ ਉਹਦੀ ਉਹਦਾ ਕੋਈ ਆਪਾਂ ਆਪਣਾ ਦਰਬਾਰ ਸਾਹਿਬ ਦੀ ਕੋਈ ਆਪਾਂ ਕਲਿੱਪ ਨਹੀਂ ਲਈ ਤੇ ਕੋਈ ਵੀਡੀਓ ਨਹੀਂ ਬਣਾਈ। ਉੱਥੇ ਮਨਾਹੀ ਵੀ ਆ ਉਹਦੇ, ਪਰ ਆਪਾਂ ਆਪ ਵੀ ਨਹੀਂ ਹਨਾ ਬਣਾਈ ਹੈਗੀ, ਕਿ ਚੰਗਾ ਨਹੀਂ ਲੱਗਦਾ ਹਨਾ। ਆਪਾਂ ਆਪ ਇਸ ਚੀਜ਼ ਨੂੰ ਫੋਲੋ ਕਰਦੇ ਆ। ਤੇ ਹੁਣ ਆਪਾਂ ਲੰਗਰ ਛਕਣ ਲੱਗੇ ਆ। ਤੇ
ਖਾਲਸਾ ਵਾਹਿਗੁਰੂ ਜੀ।
ਆਪਾਂ ਫੁਲਕਾ ਛਕ ਆਏ ਆ ਤੇ ਜੋਗੇ ਵੀਰ ਹੋਣੀ ਉੱਥੇ ਸੇਵਾ ਕਰਨ ਲੱਗ ਪਏ ਆ, ਤੇ ਨਾ ਭਰਾ ਵਾ ਇੱਕ ਨਵ ਸੰਧੂ ਤੇ ਹੋਰ ਵੀ ਜਦੋਂ ਤਿੰਨ ਮੁੰਡੇ ਆਪਣੇ, ਤੇ ਬਾਕੀ ਬੰਦੇ ਆ ਗਏ ਆ। ਤੇ ਬਾਕੀ ਟਰਾਲੀ ਨੂੰ ਚਾਲੇ ਪਾਤੇ ਆ ਬਾਕੀਆਂ ਨੇ, ਤੇ ਦੇਖਦੇ ਆ ਕੀ ਮਾਹੌਲ ਚਾਲ ਆ, ਕੀ ਹਿਸਾਬ ਕਿਤਾਬ ਆ। ਤੇ ਲਓ ਜੀ ਆਪਾਂ ਆ ਗਏ ਆ ਟਰਾਲੀ ਤੋਂ, ਤੇ ਆਹ ਰਵੀ ਭਾਈ ਦੀ ਟਰਾਲੀ ਆ, ਤਾਂ ਬੈਠੀ ਆ ਸਾਰੀ, ਤੇ ਆਹ ਆਪਣੀ ਟਰਾਲੀ ਆ। ਸਭ ਸੰਗਤ, ਹਾਂਜੀ ਸੰਗਤ ਆ ਗਈਆਂ, ਛਕਿਆ ਫੁਲਕਾ ਪਾਣੀ। ਲਓ ਜੀ ਆਪਾਂ ਚਾਹ ਪੀਣ ਆਏ ਆ, ਤੇ ਬਾਕੀ ਸਾਡੇ ਚਾਰ ਕੁ ਬੰਦੇ ਪੀ ਗਏ ਆ ਚਾਹ, ਚਾਰ ਕੁ ਅਸੀਂ ਟਰਾਲੀ ਸੀਗੇ, ਰਾਇਆ ਭਰਾ ਸਨੀ ਹੁਣੀ ਤੇ ਮੇਰਾ ਵੀ। ਹੁਣ ਅਸੀਂ ਚੱਲੇ ਆ ਚਾਹ ਪੀਣ ਤੇ ਦੇਖਦੇ ਆ, ਨਾਲ ਕਹਿੰਦੇ ਪਕੌੜੇ ਵੀ ਆ ਚਾਹ ਦੇ ਨਾਲ, ਤੇ ਬਹੁਤ ਵਧੀਆ ਲੰਗਰ ਚੱਲ ਰਿਹਾ, ਬਹੁਤ ਵਧੀਆ ਸੋਹਣਾ ਬਹੁਤ ਸ਼ੂਟ ਹੋ ਰਿਹਾ ਨਹੀਂ ਹੋਇਆ। ਠੀਕ ਹੈ, ਸਾਡੇ ਨਾਲ
ਪਕੌੜਿਆਂ ਨੂੰ ਕੂਚ ਕਰਤੀ ਆ ਸੰਗਤਾਂ ਨੇ ਹੁਣ।
ਪਰ ਸਾਡੀ ਥੋੜੀ ਹੌਲੀ ਆ ਕੂਚ, ਉਧਰ ਰਾਜੇ ਭਰਾ ਦੇ ਚਾਲ ਨਾਲ ਚਾਲ ਨਹੀਂ ਰਲਣ ਡਈ, ਹਾਂ, ਐਨ ਭੱਜਾ ਜਾਣ ਡਿਆ।
ਇਹ ਹੜੰਬਾ ਤੇਜ਼ ਹੋਇਆ
ਤੇ ਬਾਕੀ ਤੁਹਾਨੂੰ ਅਗਲੀ ਵੀਡੀਓ ਦਿਖਾਉਂਦੇ। ਲਓ ਜੀ ਦੁਪਹਿਰ ਹੋ ਗਈ ਆ ਸਾਨੂੰ ਬੈਠਿਆਂ ਨੂੰ, ਅਸੀਂ ਕਿਸੇ ਪਾਸੇ ਨਹੀਂ ਗਏ ਹੈਗੇ, ਫੁਲਕਾ ਵੀ ਨਹੀਂ ਛਕਿਆ ਬੰਦਿਆਂ ਨੇ ਹਜੇ। ਤੇ ਰਗੜਾ ਰੁਗੜਾ ਪੀਤਾ ਵਾ, ਤੇ ਰਗੜਾ ਰੁਗੜਾ ਪੀ ਕੇ ਸਹੀ ਜਾਂਦੀ ਫੋਟੋ, ਰਗੜਾ ਰੁਗੜਾ ਪੀ ਕੇ ਬੈਠੇ ਆ, ਤੇ ਨਾਰਮਲ ਰਗੜਾ ਹੀ। ਤੇ ਅਸੀਂ ਦੋ ਵਾਰੀ ਟਰਾਲੀ ਛਾਵੇਂ ਕਰ ਲਈ ਆ ਤੇ ਲੰਗਰ ਪਾਣੀ ਉੱਧਰ ਛਕ ਲਿਆ ਵਾ। ਬਾਕੀ ਬੰਦੇ ਆਪਣੇ ਯਾਰ ਮੁੰਡੇ ਸੁੱਤੇ ਪਏ ਦੋਨੇ, ਉੱਠੇ ਨਹੀਂ, ਰੋਟੀ ਖਾ ਕੇ ਭੁੱਕੀ ਚੜ ਗਈ। ਤੇ ਇੱਕ ਪਰੇ ਪਿਆ ਵਾ ਰਾਜਾ ਵੀਰ, ਤੇ ਸਨੀ ਵੀਰ ਵੀ ਸੁੱਤਾ ਪਿਆ। ਆਹ ਦੋ ਮਹਾਂਪੁਰਸ਼ਾਂ ਨੇ ਪੂਰੀ ਰੌਣਕ ਲਾਈ ਹੋਈ ਆ, ਸੁੱਤਾ ਜਾਗਦਾ ਪਿਆ।
ਆ ਗਏ ਆ।
ਆ ਦੋ ਮਹਾ ਮਹਾਂਪੁਰਖਾਂ ਨੇ ਇਹਨਾਂ ਨੇ ਆਪਣਾ ਰੌਣਕ ਲਾਈ ਹੋਈ। ਤੇ ਨਾਲ ਆਪਾਂ ਨੂੰ ਟੱਕਰ ਗਿਆ ਸੀ ਇੱਥੇ ਆਪਣੇ ਭਾਜੀ ਬੱਬੂ ਹੁਣੀ, ਸੇਖੋਂ ਸਾਹਿਬ, ਤੇ ਨਾਲ ਉਹਨਾਂ ਦੇ ਮਿੱਤਰ
ਚਾਰ ਲਾਈਕ ਹੋ ਗਏ, ਚਾਰ।
ਤੇ ਬਾਕੀ ਬਾਕੀ ਇੱਕ ਗੱਲ ਹੋਰ ਆ ਕਿ ਇਹਨਾਂ ਨੇ ਮਾੜੀ ਸਖਤ ਹਦਾਇਤ ਦਿੱਤੀ ਆ ਕਿ ਹੁੱਲੜਬਾਜੀ ਵਾਲੇ ਜਿਹੜੇ ਬੰਦੇ ਆ ਉਹਨਾਂ ਦੇ ਡੈਕ ਡੁੱਕ ਅਸੀਂ ਬੰਦ ਕਰਾਉਣੇ ਆ, ਠੀਕ ਨੇ, ਜਾਂ ਫਿਰ ਚੱਕਣੇ ਆ ਜਾਂ ਨਾ ਕੁਝ ਵੀ ਕਰਨਗੇ। ਤਾਂ ਕਰਕੇ ਸਾਰੇ ਮੇਰੇ ਵੀਰ ਭਰਾ ਹੁੱਲੜਬਾਜੀ ਕਰਕੇ ਨਾ ਆਇਓ ਤੇ ਐਨ ਪਿਆਰ ਨਾਲ ਆਇਓ। ਆਪਾਂ ਆਪਣਾ ਮਾਹੌਲ ਵਿਗਾੜਨਾ ਨਹੀਂ, ਖਰਾਬ ਨਹੀਂ ਕਰਨਾ, ਵਧੀਆ ਰੱਖਣਾ ਵਾ।
ਨਹੀਂ ਜੀਤੇ ਤੂੰ ਨਹੀਂ ਜਾਵੇਂਗਾ। ਇੱਦੀ ਯਾਰ ਤੂੰ ਸਾਲਾ ਜੀਤਾ ਹੀ ਨਾ ਹੁੰਦਾ ਉਹਦਾ।
ਪਰਨਾ ਸਿਖਾ ਦੇ ਉਹਨੂੰ ਬਾਹਰ ਰੱਖਣਾ।
ਫੇਰ ਕੀ ਕਹਿੰਦਾ ਮੁੱਠੀ?
ਨਹੀਂ ਆ ਕੀ ਕਹਿੰਦਾ ਏਦਾਂ?
ਬਾਬਾ ਮੈਂ ਵੀ ਨਾਲ ਜਾਣਾ। ਨਹੀਂ ਜੀਤੇ, ਤੂੰ ਨਹੀਂ ਜਾਵੇਗਾ। और नहीं आ रहे वचन ਚੇਤੀ।
ਉਹ ਨਹੀਂ ਦੱਸ।
तुम्हारा पाकिस्तान जिंदाबाद है, हमारा हिंदुस्तान क्यों नहीं? नहीं रहो जा।
ਲਓ ਜੀ, ਸਾਰੇ ਬੰਦੇ ਦੁਆਲੇ ਹੋਏ ਆ, ਗੋਲ ਗੱਪਿਆਂ ਦੇ ਹੋ ਗਏ ਤੇ ਆਹ ਰੁੱਬਲ ਵੀਰਾ ਚੱਪਲਾਂ ਲੈ ਕੇ ਆਇਆ ਨਵੀਆਂ।
ਮੈਂ ਕਿਹਾ ਇਦਾਂ ਦੇ ਬੰਦੇ ਨਹੀਂ ਰਾਜੀ ਹੁੰਦੇ।
ਤੇ ਇਹ ਜੀ ਹੁਣੀ ਬਲੌਗ ਹੋਰ ਕੀ ਯਾਰ। ਲਓ ਜੀ, ਪੂਰਾ ਪੂਰਾ ਰਸ਼ ਆ, ਪੂਰੀ ਰੌਣਕ ਆ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਗਾਂਹ ਵੀ ਦਿਖਾਉਂਦੇ ਆ। ਲਓ ਜੀ, ਅਨੰਦਪੁਰ ਸਾਹਿਬ ਦਾ ਮੇਨ ਜਿਹੜਾ ਰਾਹ ਵਾ, ਮੇਨ ਗੇਟ ਆ, ਰੋਹ ਦੁਆਰਾ ਆਈ ਹੋਈ ਆ। ਲਓ ਜੀ ਭਾਈ, ਲਓ ਜੀ, ਪਹੁੰਚ ਚੁੱਕੇ ਆ। ਇਹ ਹਟਦੇ ਨਹੀਂ ਕਦੇ, ਕੋਈ ਮਿੱਠੇ ਜਿਹੜੀ ਚੀਜ਼ ਲੈ ਜਾਂਦੇ ਕਦੇ, ਹੁਣ ਕੁਲਫੀਆਂ ਲੈਣ ਲੱਗੇ ਆ। ਹਟ ਜਾਓ, ਹਟ ਜਾਓ, ਤੁਸੀਂ ਹਟਦੇ ਕਦੇ? ਉਹਨਾਂ ਦੇ ਮੂੰਹ ਕਰੀ ਨੰਗੇ। ਆਹ ਦੇ ਲੈ ਇੱਕ ਬਲੌਗਰ ਆ ਰੂਬਲ ਆ, ਉਹ ਨਾਲ ਆਇਆ, ਦੋਨੇ ਜਾਣੇ ਉੱਠ ਨਹੀਂ ਡਏ ਹੈਗੇ। ਉਹ ਸਾਰੇ ਉੱਠ ਕੇ ਨਹਾ ਨੂੰ ਆਏ, ਧੋ ਧੂ ਆਏ ਆ। ਤੇ ਆਹ ਲੈ ਜੋਗੇ ਵੀਰ ਹੁਣੀ, ਸਾਰੇ ਵੀਰ ਨੂੰ ਦਿਖਾਉਣੇ ਤੁਹਾਨੂੰ। ਆਪਾਂ ਨੂੰ ਦਿਨ ਹੈਗਾ ਤੀਜਾ। ਤੇ ਮੁੰਡੇ ਪੀਏ ਚਾਹ ਤੁਸੀਂ? ਤੁਸੀਂ ਚਾਹ ਪੀਏ ਆ? ਆ ਮੁੰਡੇ ਮੁੰਡੇ ਹਿੰਮਤੀ ਆ ਵੀ ਆਹ ਪੀਏ ਚਾਹ। ਚਲੋ ਸਿੰਘੋ, ਆਪਾਂ ਵੀ ਛਕਾਈਏ ਚਾਹ ਚੂ। ਆਪਣੇ ਸਨੀ ਵੀਰ, ਚਾਹ ਚੂ ਛਕਾਈਏ ਮੇਰਾ ਵੀਰ, ਹਨਾ?
ਜਾਓ ਯਾਰ, ਉੱਠ ਜਾਓ ਯਾਰ, ਕੀ ਰੂਬਲਾ
ਰਾਜੇ ਵੀਰ, ਉੱਠ ਜਾਓ, ਜਾਨ ਮੇਰੀ, ਚਲੀਏ।
ਉਹ ਦੱਸੇ ਹੋਣੀ ਰੰਗ ਜਿਹਾ ਲੈ ਕੇ ਆਉਣ ਦੇ, ਮੁੜ ਕੇ ਤੇ ਮੂੰਹ ਸਿਰ ਭਰਾਈ ਫਿਰੂਗਾ।
ਤੇ ਲਓ ਜੀ, ਆਪਣਾ ਦਿਨ ਹੈਗਾ ਜਿੱਥੇ ਤੀਜਾ, ਆਪਣਾ ਤੀਜਾ ਦਿਨ ਆ ਤੇ ਆਪਣਾ ਪੜਾਅ ਹੈਗਾ ਸੇਮ। ਤੇ ਹੁਣ ਸਵੇਰੇ ਉੱਠੇ ਆ, ਨਹਾ ਧੋ ਕੇ ਹਟੇ ਆ ਤੇ ਬਾਥਰੂਮ ਦੀ ਬਹੁਤ ਪ੍ਰੋਬਲਮ ਆਉਂਦੀ ਆ ਨਾ।
ਨਹਾਉਣ ਵਾਲੀ ਝੂਠ ਆ, ਉਹ ਨਹਾਉਣ ਵਾਲਾ ਝੂਠ ਆ ਜੀ, ਨਹਾਉਣ ਵਾਲਾ ਝੂਠ ਆ।
ਤੇ ਹੈਂ ਨਹੀਂ, ਮੈਂ ਤੇਰੀ ਗੱਲ ਕੀਤੀ।
ਬਾਕੀ ਸਾਰਾ ਸਹੀ ਆ, ਨਹਾਉਣ ਵਾਲਾ ਝੂਠ ਆ। ਮੈਂ ਆਪਣੀ ਸਾਰਿਆਂ ਦੀ ਕੀਤੀ ਆ।
ਓਹੋ, ਲਓ ਜੀ, ਆਹ ਕਿੱਟ ਫੜਾਇਓ ਵੀ ਮੁੰਡੇ ਦੀ।
ਮੇਰੀ ਕਿੱਟ ਫੜਾਏਗਾ। ਹਾਂ।
ਸਨੀ ਵੀਰ ਹੁਣੀ ਸਭ ਤੋਂ ਪਹਿਲਾਂ ਉੱਠ ਕੇ ਫਰੈਸ਼ ਫਰੁਸ਼ ਹੋਏ। ਬੰਦਾ ਬਹੁਤ ਹੁੰਦੇ ਆ, ਹਿੰਮਤੀ ਆ। ਤੇ ਮੇਰਾ ਵੀਰ, ਹੁਣ ਚੱਲਦੇ ਆ ਚਾਹ ਵੱਲ ਨੂੰ, ਚਾਲੇ ਪਾਉਂਦੇ, ਤੁਹਾਨੂੰ ਦਿਖਾਉਂਦੇ ਆ ਅਗਲੀ ਵੀਡੀਓ। ਤੇ ਭਾਰਤ ਵਾਲਾ ਸਾਡੇ ਨਾਲ ਆ। ਰੇਸ ਨਾ ਦੇ, ਰੇਸ ਨਾ ਦੇ, ਰੇਸ ਨਾ ਦੇ, ਇਹਨੂੰ ਚੱਕਣਾ ਨਹੀਂ ਇਹਨੂੰ। ਬੀਕਾ ਤੇ ਕਰ ਲਓ ਜੀ। ਗਰਮੀ ਪੈ ਗਈ ਆ, ਧੁੱਪੇ ਖੜਾਈ ਰੱਖਿਆ ਇਹਨਾਂ ਨੇ। ਹੁਣ ਮੂੰਹ ਆ ਉਹ ਕਹਿੰਦਾ ਮੂੰਹ ਧੋਣ ਡਿਆ। ਲਓ ਜੀ, ਰੌਣਕ ਪੂਰੀ ਹੈ ਜੀ। ਕੱਲ ਨੂੰ ਹੋਲਾ ਮਹੱਲਾ ਤੇ ਅੱਜ ਹੈਗੀ ਹੋਲੀ ਆ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ।
ਆ ਜਾਓ। ਲਓ ਜੀ ਮਿੱਤਰੋ, ਦੁਪਹਿਰ ਦਾ ਫੁਲਕਾ ਛਕਣ ਅਸੀਂ ਚੱਲੇ ਆ। ਵੀਰ ਹੋਣੀ ਆ, ਮਸਤਕ ਵੀਰ ਹੋਣੀ ਨਾਲ। ਉਹ ਦੋ ਬੰਦੇ ਸਾਡੇ ਗਾਂਹ ਚਲ ਗਏ ਆ, ਉਹ ਬੰਦੇ ਗਾਂਹ ਚਲ ਗਏ ਆ ਉੱਥੇ, ਤੇ ਅਸੀਂ ਮੇਰਾ ਭਰਾ ਜਾਂਦੇ ਤਾਂ ਹੁਣ ਫੁਲਕਾ ਛਕਣ, ਪ੍ਰਸ਼ਾਦਾ ਛਕਦੇ ਆ। ਹੁਣ ਦੁਪਹਿਰ ਦਾ ਚਾਹ ਦਾ ਲੰਗਰ ਚੱਲਦਾ ਏ, ਆਪਣੇ ਨਕੋਦਰ ਵਾਲਿਆਂ ਦਾ ਲੰਗਰ ਆ। ਤੇ ਭਾਈ ਸਾਹਿਬ ਕਹਿੰਦੇ ਚਾਹ ਛਕਣੀ ਆ, ਮੈਂ ਕਿਹਾ ਚਾਹ ਦਾ ਨੂੰ ਨਾਲ ਤੁਹਾਨੂੰ ਪਕੌੜੇ ਵੀ ਛਕਾਉਂਦੇ ਆ। ਤੇ ਬ੍ਰੈਡ ਪਕੌੜਾ ਵੀ ਆ, ਮਿਕਸ ਪਕੌੜਾ ਵੀ ਆ, ਹਨਾ, ਆਲੂ ਵਾਲੇ ਪਕੌੜੇ ਆ। ਤੇ ਇੱਕ ਬੰਦਾ ਸਾਡਾ ਇੱਥੇ ਸੀਗਾ, ਤੇ ਚਾਰ ਬੰਦੇ, ਤਿੰਨ ਬੰਦੇ ਚਲ ਗਏ, ਤਿੰਨ ਬੰਦੇ ਸਾਡੀ ਟਰਾਲੀ ਤੇ ਚਲ ਗਏ ਆ। ਲਓ ਜੀ ਮਾਰੇ ਤੁਰ ਕੇ ਚੌਦਾਂ ਤਰੀਕ ਜਾਣੀ ਹੋਲੀ ਵਾਲੇ ਦਿਨ ਦੀ ਰਾਤ ਆ ਗਈ ਆ। ਤੇ ਬੰਦੇ ਸਾਡੇ ਹਲੇ ਮੁੜੇ ਨਹੀਂ ਹੈਗੇ।
ਮਾਤਾ ਦੇ ਉੱਧਰ ਗਿਆ ਮੱਥਾ ਟੇਕਣ,
ਮੱਥਾ ਟੇਕਣ ਗਿਆ ਮਾਤਾ ਦੇ, ਆਪਣੇ ਨੈਣਾ ਦੇਵੀ, ਨੈਣਾ ਦੇਵੀ ਗਏ, ਉਹ ਅਜੇ ਮੁੜੇ ਨਹੀਂ।
ਨੈਣਾ ਦੇ ਤੁਰ ਕੇ ਆ ਕਹਿੰਦੇ।
ਤੇ ਚੌਦਾਂ ਪੰਦਰਾਂ ਜਣੇ ਚਲ ਗਏ ਆ ਤੇ ਚੌਦਾਂ ਪੰਦਰਾਂ ਜਣੇ ਬਹਿ ਗਏ ਮਗਰ। ਤੇ
ਆਈ ਮਾੜਾ ਮੋਟਾ ਕੰਮ ਸੀ, ਉਹ ਨਿਬੇੜ ਲਿਆ,
ਅਸੀਂ ਕੰਮ ਹੀ ਮਾੜਾ ਮੋਟਾ ਨਵੇੜਨ ਵਾਲਾ।
ਤੇ ਪਲਟੇ ਆਏ।
ਤੇ ਬਾਕੀ ਹੁਣ ਅਸੀਂ ਫੇਰ ਆ ਗਏ ਆ ਲੰਗਰ ਹਾਲ ਵੱਲ, ਤੇ ਮਾੜਾ ਫਰੈਸ਼ ਫਰੁਸ਼ ਹੋਣਾ, ਮੂੰਹ ਹੱਥ ਧੋਣਾ ਵਾ, ਤੇ ਹੋ ਗਏ ਮੁੜ ਕੇ ਫੁਲਕਾ ਪਾਣੀ ਛਕਦੇ ਆ ਤੇ ਦੱਸਦੇ ਤੁਹਾਨੂੰ ਅਗਲੀ ਵੀਡੀਓ 'ਚ।
ਉਹਨਾਂ ਨੂੰ ਉੱਥੇ ਸ਼ਹੀਦ ਕੀਤਾ ਗਿਆ। ਆਪਾਂ ਹਰ ਸਾਲ ਇਸ ਇਤਿਹਾਸ ਨੂੰ ਸਰਵਣ ਕਰਦੇ ਆ, ਲੇਕਿਨ ਸਾਨੂੰ ਲੋੜ ਹੈ ਆਪਾਂ ਤੁਸੀਂ ਦਾ ਨੌਜਵਾਨ ਪੀੜ੍ਹੀ ਵੱਡੀ ਗਿਣਤੀ ਵਿੱਚ ਤੁਸੀਂ ਆਉਂਦੇ ਹੋ ਔਰ ਧਰਤੀ ਤੇ ਤੇ ਫਿਰ ਆਪਣੇ ਕੇਸਾਂ ਦੀ ਸੰਭਾਲ ਕਰਨੀ ਸਿੱਖੋ।
ਵਾਲਿਆ ਦਾ ਬੰਦ ਹੋਈ ਆ।
ਗੁਰੂ ਸਾਹਿਬ ਨੇ ਆਪਣੇ ਤੋਂ ਕੁਝ ਨਹੀਂ ਮੰਗਿਆ, ਕੇਵਲ ਇੱਕ ਭਰੋਸਾ ਮੰਗਿਆ ਸੀ। ਜਦੋਂ ਮਾਤਾ ਨੇ ਪੁੱਛਿਆ ਸੀ ਕਿ ਸਤਿਗੁਰੂ।
ਲਓ ਜੀ, ਤੁਹਾਨੂੰ ਦਰਸ਼ਨ ਕਰਾਈਏ। ਦੇਖੋ ਜੀ, ਆਪਾਂ ਉੱਪਰੋਂ ਉਚਾਈ ਤੋਂ ਸੰਗਤ ਦੇ, ਤੇ ਦੇਖੋ ਦਰਸ਼ਨ ਤੁਸੀਂ। ਵਾਹਿਗੁਰੂ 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 ਜੀ। ਲਓ ਜੀ, ਸਿੰਘ ਆਪਣੇ ਨਾਲ ਹੀ ਆ ਸਾਰੇ ਜਣੇ। ਲਓ ਜੀ, ਤੇ ਬਾਕੀ ਆਪਾਂ ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਆਪਾਂ ਬਾਜ਼ਾਰ 'ਚ ਆਏ ਆ ਗੇੜਾ ਕੱਢਣ, ਤੇ ਬਹੁਤ ਜ਼ਿਆਦਾ ਸੰਗਤ ਆ। ਜਿਹੜੇ ਕਹਿੰਦੇ ਨੇ ਵੀ ਨਹੀਂ ਹੁਣ ਰਸ਼ ਨਹੀਂ ਹੁੰਦਾ, ਸੰਗਤ ਨਹੀਂ ਹੁੰਦੀ ਜੀ, ਘਟ ਗਈ ਆ। ਬਹੁਤ ਜ਼ਿਆਦਾ ਸੰਗਤ ਆ ਜੀ ਦੇਖੋ, ਬਹੁਤ ਜ਼ਿਆਦਾ।
ਹਾਂਜੀ, ਦਿਨ ਚੜ੍ਹ ਚੁੱਕਿਆ ਵਾ ਹੋਲੇ ਮਹੱਲੇ ਦਾ ਅਤੇ ਆਪਣੇ ਇੱਧਰ ਰਗੜਾ ਚੱਲਦਾ ਪਿਆ ਵਾ ਸ਼ਹੀਦੀ ਦੇਗ, ਅਤੇ ਨਿਹੰਗ ਸਿੰਘ ਵੱਲੋਂ ਰਗੜਾ ਲੱਗਾ ਅਤੇ ਸਾਰਿਆਂ ਨੂੰ ਪਿਆਈ ਜਾ ਰਹੀ ਆ ਅਤੇ ਨਾਲੇ ਛਕਾਈ ਜਾ ਰਹੀ ਆ, ਨਾਲੇ ਨਿਹੰਗ ਸਿੰਘ ਆਪ ਛਕਦੇ ਪਏ ਆ। ਅਤੇ ਅਸੀਂ ਚਾਰ ਪੰਜ ਜਾਣੇ, ਭੱਟੀ ਭਰਾ ਹੋਣੀ, ਮਸਤਕ ਵੀਰਾ ਵਾ ਅਤੇ ਬਾਕੀ ਦੇ ਸਾਡੇ ਬੰਦੇ ਆਪਣਾ ਰੰਗ ਲੈਣ ਗਏ ਹੋਏ ਆ ਅਤੇ ਆਉਂਦੇ ਹੀ ਪਏ ਆ।
ਲਓ ਜੀ ਮਿੱਤਰੋ, ਮੁੰਡੇ ਤਿਆਰ ਹੋ ਗਏ ਆ ਹੋਲੇ ਵਾਸਤੇ। ਜਨਤਾ ਨੇ ਲਾ ਲਿਆ ਵਾ ਸਾਰੇ ਰੰਗ, ਦੇ ਲਓ ਕੀ ਬਣਾ ਛੱਡਿਆ, ਠੀਕ ਨੀ?
ਲਓ ਜੀ, ਚਲੋ ਜੀ, ਹੋਮ ਸਾਰਾ ਕੁਝ ਭਰ ਗਈ ਆ ਜਨਤਾ, ਪਤਾ ਨਹੀਂ ਕਿੱਥੋਂ ਰੰਗ ਚੱਕ ਲਿਆਏ ਆ। ਤੇ ਆ ਇੱਕ ਆ ਕੁੱਕੜ ਇੱਕ ਵਿੱਚ ਤੜਿਆ ਸਾਡਾ, ਬਾਹਰ ਨਹੀਂ ਨਿਕਲਦਾ ਡਰਦਾ। ਆ ਜਾ ਓਏ, ਉਹ ਜ਼ਿਆਦਾ ਲਾਉਣਾ ਉਹਨੇ ਰੰਗ ਜਿੰਨਾ ਵਿੱਚ ਰਹੂੰਗਾ। ਲਓ ਜੀ, ਚੱਕ ਲਓ। ਤੇ ਅੱਗੇ ਹਜੇ ਕਾਰਵਾਈ ਸ਼ੁਰੂ ਕੀਤੀ ਆ, ਮੈਨੂੰ ਨਹੀਂ ਲੱਗਦਾ ਇਹਨਾਂ ਨੇ ਹਟਣਾ ਸ਼ਾਮ ਤਾਈਂ। ਤੇ ਲਓ ਜੀ, ਜਨਤਾ ਲੱਗੀ ਹੋ ਗਈ ਤਿਆਰ। ਤੇ
ਲਓ ਜੀ, ਖਾਲਸੇ ਤਿਆਰ ਬਰ ਤਿਆਰ ਨੇ। ਕਹਿੰਦੇ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਹਾਂਜੀ, ਕੀ ਕਹਿਣਾ ਚਾਹੋਗੇ ਉਸਤਾਦ ਜੀ?
ਬਹੁਤ ਜ਼ਿਆਦਾ ਆਨੰਦ ਆਉਂਦਾ। ਜਿਹੜੀ ਉਦਾਂ ਹੋਲੀ ਆਪਾਂ ਪਿੰਡ ਘਰੇ ਖੇਡੀ ਦੀ ਆ, ਉਹ ਜੀ ਹੋਣਾ, ਪਰ ਆਹ ਜਿਹੜਾ ਆਨੰਦ ਆ ਹੋਲੀ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਕਹਿੰਦੇ ਸਿੰਘਾਂ ਨੂੰ ਹੋਲੀ ਖਿਲਾਈ ਸੀ, ਉਹ ਗਰਮ ਰੰਗ ਹੁੰਦੇ ਆ ਜੀ।
ਹੂੰ ਇਹ ਫੇਰ ਨੰਦਾ ਦੀ ਪੁਰੀ ਹੈ, ਤਾਂ ਨਾ ਹੀ ਅਨੰਦਪੁਰ ਸਾਹਿਬ ਤਾਂ ਹੀ ਹੈ ਜੀ।
ਬਾਕੀ ਮੇਰਾ ਭਰਾ ਰੰਗ ਦੇਖ ਕੇ ਲਾਓ, ਕਿਸੇ ਗੈਰ ਦੇ ਨਾਲ ਲਾਓ, ਲੜਾਈ ਝਗੜਾ ਨਹੀਂ ਆਪਾਂ ਕਰਨਾ ਹੈ।
ਠੰਡੇ ਰੰਗ ਆ,
ਇਹ ਪਿਆਰ ਨਾਲ ਆਪਾਂ ਹੋਲੀ ਖੇਡਣੀ ਆ। ਹਾਂ, ਸਤਿ ਸ੍ਰੀ ਅਕਾਲ ਜੀ। ਬਾਕੀ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਓ ਜੀ, ਆਪਾਂ ਸੇਵਾ ਵੀ ਕਰਨੀ ਸੀ ਨਾਲ ਨਾਲ ਠੰਡਿਆਂ ਦੀ, ਆਪਣੇ ਤਲਬਨ ਵਾਲੇ ਭਾਜੀ ਹੁਣੀ ਤੇ ਸੇਵਾ ਪੂਰੀ ਕਰਦੇ ਹੋਏ। ਲਓ ਜੀ, ਇੱਕ ਸਾਨੂੰ ਦੇ ਦਿਓ, ਇੱਕ ਪੇਟੀ ਫੜਾ ਦਿਓ। ਲਓ ਜੀ, ਲਓ ਜੀ, ਇੱਕ ਆਪਾਂ ਲੈ ਚੱਲੇ। ਤੇ ਆਹ ਜੀ ਜਨਤਾ ਆਪਣੀ ਸਾਰੀ ਇਕੱਠੀ ਹੋ ਗਈ ਆ। ਤੇ ਹਾਂਜੀ, ਕਿੱਧਰ ਜਾਣਾ ਜੀ? ਲਓ ਜੀ, ਮੁੰਡਿਆਂ ਨੇ ਪੇਟੀਆਂ ਜੀਆਂ ਲੈ, ਠੰਡਿਆਂ ਦੀ ਕਹਿੰਦੇ ਸੇਵਾ ਕਰਨੀ ਸੀਗੀ। ਲਓ ਜੀ, ਲਓ ਜੀ, ਬੰਦੇ ਆਪਣੇ ਠੰਡਿਆਂ ਦੀ ਸੇਵਾ ਕਰਦੇ ਪਏ ਆ ਆਪਣੇ ਮੁੰਡੇ। ਲਓ ਜੀ, ਆਹ ਰੱਖ ਲਿਆ। ਲਓ ਜੀ,
ਓਏ ਆ ਜਾਓ, ਪੇਟੀਆਂ ਹੋਰ ਲੈਣੀਆਂ।
ਦੂਜੇ ਵੀਰ ਹੁਣੀ ਕੀ ਬਣਾਇਆ ਵਧੀਆ ਲੱਗਾ ਬਹੁਤ ਜ਼ਿਆਦਾ। ਦੇਖੋ, ਲਓ ਜੀ, ਓਕੇ ਭਾਜੀ, ਓਕੇ ਓਕੇ। ਲਓ ਜੀ, ਬਾਕੀ ਅੱਜ ਵੀਡੀਓ ਤੁਹਾਨੂੰ ਦਿਖਾਉਂਦੇ ਆ। ਇੱਕ ਬੰਦਾ ਹੀ ਰੰਗਣਾ ਆ ਜਾ ਕੇ ਦਫਾ ਹੋ ਗਿਆ। ਲਓ ਜੀ, ਅਸੀਂ ਆ ਗਏ ਆ ਅਨੰਦਪੁਰ ਅਨੰਦਪੁਰ ਦੀ ਗਰਾਊਂਡ 'ਚ, ਜਿੱਥੇ ਆਪਣੇ ਸਿੰਘ ਹੋਲਾ ਮਹੱਲਾ ਖੇਡਦੇ ਆ ਤੇ ਘੋੜਿਆਂ ਦੀਆਂ ਜਿਹੜੀਆਂ ਵਾ ਦੌੜਾਂ ਹੁੰਦੀਆਂ ਵਾ ਨਾਲੇ। ਤੇ ਬਾਕੀ ਅਸੀਂ ਸਾਰੇ ਗਰਾਊਂਡ ਦੇ ਵਿੱਚ ਆ ਗਏ ਆ। ਲਓ ਜੀ, ਦੇਖੋ ਮਾਹੌਲ ਚਾਲ ਸਾਰੇ ਇੱਥੇ ਗਰਾਊਂਡ ਵਿੱਚ ਪਹੁੰਚ ਚੁੱਕੇ ਆ।
ਉਹ ਜੀ ਕੌਡੀ ਦੀ ਗਰਾਊਂਡ 'ਚ ਆ ਗਏ ਆ ਤੇ ਨਾਲ ਇੱਧਰ ਲੰਗਰ ਲੱਗਾ ਵਾ, ਉੱਧਰ ਚਾਹ ਦਾ ਲੰਗਰ ਆ। ਤੇ ਹੁਣ ਸੰਗਤ ਕਹਿੰਦੀ ਚਾਹ ਛਕਣੀ ਪਹਿਲਾਂ, ਤੇ ਚਾਹ ਛਕ ਕੇ ਤੇ ਫੇਰ ਆਪਾਂ ਜਾਣਾ ਅੰਦਰ। ਬਾਕੀ ਮੌਸਮ ਬਹੁਤ ਜ਼ਿਆਦਾ ਵਧੀਆ, ਬਹੁਤ ਠੰਡਾ ਹੋ ਗਿਆ ਵਾ ਤੇ ਬਾਕੀ ਭਰਾ ਹੋਣੀ ਸਾਰੇ ਜਣੇ ਬੈਠੇ ਆ ਤੇ ਬਹੁਤ ਜ਼ਿਆਦਾ ਮੌਸਮ ਬਹੁਤ ਵਧੀਆ ਹੋ ਗਿਆ ਵਾ। ਬਹੁਤ ਗਰਮੀ ਸੀਗੀ ਕੱਲ ਤੇ ਮੀਂਹ ਪੈਂਦਾ ਪੈਂਦਾ ਰੁਕ ਗਿਆ ਵਾ, ਪਿਆ ਨਹੀਂ। ਤੇ ਪਰ ਉਹ ਦੇਖੋ, ਉਹ ਦੇਖੋ ਆਪਣਾ ਦੀਦਾ ਆਪਾਂ ਨੂੰ ਪਹਾੜ ਦਿਸਣ ਡਿਆ ਹਿਮਾਚਲ ਆ, ਤੁਹਾਨੂੰ ਪਤਾ ਇੱਥੋਂ ਸ਼ੁਰੂ ਹੋ ਜਾਂਦਾ ਤਕਰੀਬਨ। ਆਪਾਂ ਆ ਗਏ ਆ ਉਧਰੋਂ ਗਰਾਊਂਡ ਵਾਲੀ ਸਾਈਡ ਤੋਂ ਤੇ ਸਾਰੇ ਵੀਰ ਆਪਣੇ ਨਾਲ ਆ, ਭਰਾ ਹੋਣੀ। ਤੇ ਹੁਣ ਆਪਾਂ ਜਾ ਕੇ ਦੇਖਦੇ ਆ, ਜਾਂ ਤਾਂ ਇਸ਼ਨਾਨ ਕਰਕੇ ਤੇ ਆਪਾਂ ਫਿਰ ਟਰਾਲੀ ਦੇਖਦੇ ਆ, ਕੱਢਦੇ ਆ, ਕਿਉਂਕਿ ਜਿੱਦਾਂ ਸੰਗਤ ਜ਼ਿਆਦਾ ਵਾ, ਰਸ਼ ਬਹੁਤ ਆ ਤੇ ਉਹਦੇ ਕਰਕੇ ਇਹਦਾ ਆਪਾਂ ਨੂੰ ਟਰਾਲੀ ਟਰੈਕਟਰ ਕੱਢਣ ਦੇ ਵਿੱਚ ਵੀ ਜ਼ਿਆਦਾ ਟਾਈਮ ਲੱਗ ਜਾਣਾ। ਤੇ ਬਾਕੀ ਦੇਖਦੇ ਆ ਕਿੱਦਾਂ ਵਾ। ਜੇ ਅਸੀਂ ਹੁਣ ਵੀ ਟਰੈਕਟਰ ਟਰਾਲੀ ਕੱਢਣ ਲੱਗੇ ਸਾਨੂੰ ਤਾਂ ਵੀ ਢਾਈ ਤੋਂ ਤਿੰਨ ਘੰਟੇ ਸਾਨੂੰ ਲੱਗ ਜਾਣੇ ਆ ਟਰੈਕਟਰ ਟਰਾਲੀ। ਲਓ ਜੀ ਮਿੱਤਰੋ, ਆਪਣੀ ਤਿਆਰੀ ਆ ਪੂਰੀ। ਹਾਂਜੀ, ਕਿੱਦਾਂ ਪਾਰੇ ਪਾਰੇ ਪਿੰਨ ਭਰੀ ਜਾਂਦੀ। ਚੱਲ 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 ਚੱਲ, ਹੋਰ ਪੈਨ ਹੋਵੇ ਹੋਰ ਸਾਈਡ ਤੇ। ਲਓ ਜੀ ਦੋਸਤੋ, ਟਰਾਲੀਆਂ ਪਾ ਲਈਆਂ ਆਪਾਂ ਤੇ ਵਾਹਿਗੁਰੂ ਸੁੱਖ ਰੱਖੇ ਤੇ
ਅਭੀ ਬੈਕ ਕਰ ਲਾ ਤੇ ਮੋੜ ਲਾ ਦੇ
ਵਾਹਿਗੁਰੂ ਸੁੱਖ ਰੱਖੇ ਤੇ ਵਾਹਿਗੁਰੂ ਤੁਹਾਡਾ ਰੈਡੀ ਆ।
ਇਹਨੂੰ ਕਰ ਲੈ।
ਉਹ ਕਾਂ ਨਹੀਂ ਡਿੱਗਦਾ, ਇਹ ਕਾਂ ਨਹੀਂ ਡਿੱਗਦਾ, ਉਹ ਲੱਗੂਗਾ ਨਾ। ਲਓ ਜੀ, ਇਹ ਕਾਂ ਬਲੌਗਰ ਆ ਸਾਡਾ ਮੁੰਡਾ। ਲਓ ਜੀ, ਉਹ ਸਾਨੂੰ ਡੇਢ ਘੰਟਾ ਹੋ ਗਿਆ ਤੁਰਿਆਂ ਨੂੰ ਵੀ, ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ। ਤੇ ਪਿੱਛੇ ਸਾਡੀ ਲੋਕੀ ਵਿੱਚੋਂ ਲਿਆ ਲਿਆ ਗੱਡੀਆਂ ਠੋਕੀ ਜਾਂਦੇ ਆ। ਆਹ ਦੇਖੋ, ਸਾਡੀ ਟਰਾਲੀ ਇੱਕ ਪਿੱਛੇ ਰਹਿ ਗਈ, ਉਹਦੇ ਵਿੱਚ ਗੱਡੀਆਂ ਦੋ ਤਿੰਨ ਲਾ ਦੀਆਂ। ਤੇ ਸਾਨੂੰ ਮਿਲਾ ਡੇਢ ਘੰਟਾ ਹੋਰ ਲੱਗ ਜਾਣਾ ਸਾਨੂੰ ਨਿਕਲਦਿਆਂ ਨੂੰ ਅਨੰਦਪੁਰ ਸਾਹਿਬ ਤੋਂ। ਲਓ ਜੀ, ਢਾਈਆਂ ਤਿੰਨ ਤਿੰਨਾਂ ਘੰਟਿਆਂ ਬਾਅਦ ਮਾੜਾ ਜਿਹਾ ਬਾਹਰ ਨਿਕਲੇ ਆ, ਗੇਟ ਸਾਨੂੰ ਦਿਸਿਆ ਵਾ ਅਨੰਦਪੁਰ ਸਾਹਿਬ ਦਾ ਜਿਹੜਾ ਮੋਹਰਾ ਹੁੰਦਾ। ਲਓ ਜੀ, ਮੀਂਹ ਬਹੁਤ ਜ਼ਿਆਦਾ ਤੇਜ਼ ਆਉਣ ਡਿਆ ਵਾ, ਆ ਮਾੜਾ ਜਿਹਾ ਹੁਣ ਹਟਿਆ ਵਾ। ਤੇ ਆਪਾਂ ਤੇਲ ਸੀਗਾ ਭਰਾਉਣਾ, ਤੇਲ ਬਾਹਲਾ ਥੋੜਾ ਸੀ, ਹੁਣ ਪਤਾ ਨਹੀਂ ਕਿੰਨਾ ਹੋਊਗਾ। ਦਸ ਕੁ ਲੀਟਰ ਸੀਗਾ ਜਦੋਂ ਆਪਾਂ ਅਨੰਦਪੁਰੋਂ ਤੋੜਿਆ ਵਾ, ਤੇ ਹੁਣ ਪਤਾ ਨਹੀਂ ਕਿੰਨਾ ਤੇਲ ਹੋਊਗਾ, ਕਿੰਨਾ ਖਾਧਾ ਵਾ। ਇਹਦਾ ਟਰਬੋ ਸੀਗਾ, ਟਰਬੋ ਵਾਲਾ ਆਪਾਂ ਇਹਦਾ ਪੈਪ ਲਾਤਾ ਸੀਗਾ। ਉਹ ਟਰਬੋ ਆਪਾਂ ਜਿਹੜੀ ਸੀਗੀ ਉਹ ਹਾਈ ਬੂਸਟ ਲਵਾਈ ਸੀ ਜ਼ੋਰ ਵਾਲੀ, ਉਹ ਬਾਹਲਾ ਭੱਜਣ ਨਹੀਂ ਦਿੰਦੀ ਹੈਗੀ, ਜ਼ੋਰ ਜਿਹਾ ਲਵਾਈ ਜਾਂਦੀ ਟਰੈਕਟਰ ਦਾ। ਤੇ ਆਪਾਂ ਹੁਣ ਲਾਹ ਕੇ ਲੈ ਕੇ ਆਏ ਇਹਨੂੰ, ਬਾਕੀ ਦੇਖਦੇ ਆ। ਹੁਣ ਆਰ ਪੀ ਐਮ ਅਠਾਈ ਸੌ ਉਨੱਤੀ ਸੌ ਤੇ ਜਾਈ ਜਾਂਦਾ ਵਾ, ਅੱਗੇ ਪੱਚੀ ਸੌ ਤੋਂ ਛੱਬੀ ਤੱਕ ਤੇ ਮਾੜਾ ਰਹਿੰਦਾ ਸੀਗਾ, ਹੁਣ ਅਠਾਈ ਉਨੱਤੀ ਸੌ ਤੱਕ ਜਾਣ ਲੱਗ ਪਿਆ ਵਾ ਪੈਪ ਲਾਉਣ ਨਾਲ। ਤੇ ਬਾਕੀ ਤੇਲ ਭਰਾਉਂਦੇ ਪਏ ਆ, ਰੱਛ ਬਹੁਤ ਜ਼ਿਆਦਾ ਵਾ, ਇੱਥੇ ਵੀ ਟਰਾਲੀਆਂ ਸੇਮ ਏਦਾਂ ਲੱਗੀਆਂ ਵਾ ਤੇ ਮੀਂਹ ਪਈ ਜਾਂਦਾ ਵਾ। ਆਹ ਦੇਖ ਲਓ ਹਾਲ, ਆ ਪਹੁੰਚੇ ਟੰਗੇ ਹੋਏ ਆ।
ਹਾਂਜੀ ਵੀਰ ਜੀ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਤੇ ਟਾਈਮ ਹੋ ਗਿਆ ਵਾ ਸਵਾ ਦੋ, ਤੜਕੇ ਦੇ ਸਵਾ ਦੋ ਹੋ ਗਏ ਆ ਤੇ ਸਾਹ ਬਹੁਤ ਹੋ ਰਿਹਾ। ਤੇ ਲੋ ਜੀ, ਚੈੱਕ ਕਰ ਲਓ, ਸਵਾ ਦੋ ਹੋ ਗਏ ਤੜਕੇ ਦੇ ਤੇ ਹੁਣ ਪਿੰਡ ਪਹੁੰਚੇ ਆ। ਲਓ ਜੀ, ਸੰਗਤਾਂ ਪਹੁੰਚ ਗਈਆਂ ਵਾ ਤੇ ਆਪਣੇ ਉਹ ਤਿੰਨ ਸੰਗਤਾਂ ਰਹਿ ਗਈਆਂ ਵਾ, ਬਾਕੀ ਚਲ ਗਈਆਂ ਵਾ। ਚਾਰ ਸੰਗਤਾਂ, ਪੰਜ ਸੰਗਤਾਂ ਚਲ ਗਈਆਂ ਵਾ ਤੇ ਬਾਕੀ ਸਾਨੂੰ ਹੁਣ ਘਰੇ ਆਉਂਦੇ ਆ ਪੂਰੇ ਢਾਈ ਹੋ ਗਏ ਆ। ਤੇ ਬਾਕੀ ਆਪਣਾ ਲਓ ਜੀ, ਇੱਥੇ ਆਪਣਾ ਅਨੰਦਪੁਰ ਦਾ ਜਿਹੜਾ ਸਫ਼ਰ ਸੀਗਾ ਅਨੰਦਪੁਰ ਦਾ, ਉਹ ਆਪਣਾ ਸਮਾਪਤ ਹੋ ਗਿਆ ਵਾ। ਤੇ ਬਾਕੀ ਤੁਹਾਨੂੰ ਮਿਲਦੇ ਆ ਅਗਲੇ ਬਲੌਗ 'ਚ, ਅਗਲੀ ਵੀਡੀਓ 'ਚ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਠੀਕ ਹੈ ਸੰਗਤ, ਓਕੇ ਵੇ, ਟਾਟਾ ਜੀ।
ਓਕੇ ਬਾਈ ਜੋਲ ਸਾਹਿਬ।